ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ।
ਬਸ ਸਵੇਰੇ ਕਰਦੇ ਭਾਂਡਾ ਵੇਖ। ਕੋਈ ਨਹੀਂ, ਉਹ ਨਹੀਂ ਇਹ ਜਿਹੜਾ
ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਕੋਈ ਹੁੰਦਾ ਭਰਾ ਬਾਹਰ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਮਾਲਕ ਦੀ ਕਿਰਪਾ ਜੀ।
ਵੇਗੀ ਉਦਣ ਵਾਲੀ ਵੈੜ ਫਿਰ?
ਹਰਪ੍ਰੀਤ ਜੀ, ਬੜੇ ਫੋਨ ਆਉਂਦੇ ਹੋ ਗਾਂ ਦੇ। ਮੈਂ ਤਾਂ ਤੁਹਾਨੂੰ ਕਿਹਾ ਵੀ ਮੇਰੀ ਵੀਡੀਓ ਕੱਟ ਦਿਓ, ਸ਼ਾਰਟ ਵੀ ਮੈਂ ਡਿਲੀਟ ਕਰ ਦਿਓ, ਬੜਾ ਫੋਨ ਆਇਆ ਹਰਪ੍ਰੀਤ ਜੀ ਦਾ।
ਅੱਛਾ, ਆਹ ਸ਼ੋਰਟ ਵੀ ਤੁਸੀਂ ਡਿਲੀਟ ਕਰਾਤਾ ਸੀ। ਠੀਕ ਹੈ।
ਹਾਂਜੀ, ਔਰ ਵੈੜ ਚੰਗੀ ਹਰਪ੍ਰੀਤ ਜੀ, ਉਹਨੂੰ ਤਾਂ ਮਿੰਟ ਨਹੀਂ ਲੱਗਾ, ਉਹਦੇ ਸ਼ਾਰਟ ਤੇ ਵੇਗੀ।
ਆ ਚਲੋ ਫੋਨ ਆਉਣਗੇ ਤੇ ਫੇਰ ਹੀ ਆ। ਹਾਂਜੀ ਹਾਂਜੀ, ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 9914460394।
ਹਾਂ ਹਾਂਜੀ,
ਐਡਰੈਸ ਹੈਗਾ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਸ਼ਹਿਰ ਦੇ ਵਿੱਚ ਹੀ ਆ ਜਾਂਦਾ ਕਿ ਲਗਭਗ?
ਹਾਂਜੀ ਹਾਂਜੀ ਭਾਜੀ, ਇੱਥੋਂ 4 ਕਿਲੋਮੀਟਰ ਤੇ ਹੀ ਆ।
ਠੀਕ ਆ।
ਤੇ ਤਰਨਤਾਰਨ ਰੋਡ ਜਿਹੜਾ ਪੁਰਾਣਾ ਆਪਣਾ ਬਾਬਾ ਟਾਹਲਾ ਸਾਹਿਬ ਗੁਰਦੁਆਰੇ ਵਾਲਾ, ਉਹਦੇ ਤੇ ਵੀ ਜੀ ਆਪਣਾ ਪੈਂਦਾ।
ਹਾਂਜੀ ਹਾਂਜੀ
ਇੱਕ ਬੰਨੇ ਆਪ ਨੂੰ ਹੱਦ ਚਾਟੀਵਿੰਡ ਦੀ ਲੱਗ ਜਾਂਦੀ ਹੈ, ਜ਼ਿਆਦਾ ਚਾਟੀਵਿੰਡ ਨਾਲ ਹੀ ਜਾਣਦੇ ਸਾਰੇ, ਤੇ ਗਰਵਾਲੀ ਨਾਲ ਹੀ ਪੈ ਜਾਂਦਾ ਆਪਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜਿਹੜਾ ਵਾ ਨਵਾਂ ਜਿਹੜਾ ਚਾਟੀਵਿੰਡ ਵਾਲਾ ਪੁਲ ਬਣਿਆ ਉਹਦੇ ਲਾਗੇ ਹੀ ਆ, ਹਨਾ?
ਹਾਂਜੀ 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 ਵੀਰ ਜੀ, ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈ 9914460394।
ਠੀਕ ਆ। ਤੇ ਅੱਜ ਜਿਹੜੀ ਵੈੜ ਬੱਚੇ ਤੋਂ ਬਿਨਾਂ ਹੀ ਜੇ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਜੇ, ਤੇ ਪਹਿਲਾ ਸੂਆ ਇਹ 20 ਕੁ ਦਿਨ ਕੱਚੀ ਸੂਪੀ ਹਰਪ੍ਰੀਤ ਜੀ।
ਹਾਂਜੀ। ਅੱਛਾ
ਹਾਂਜੀ, ਵੀਡੀਓ ਆਪਣੇ ਕੋਲ ਆ, ਪਾ ਦਾਂਗੇ। ਇਸ ਟਾਈਮ ਕੋਈ ਦੁੱਧ ਲਾ ਲੇ, ਬੌਲਾ ਲਾ ਲੇ, ਚੌਥਾ ਦਿਨ ਪੰਜਵਾਂ ਹੋ ਗਿਆ ਜੀ, ਤੇ 10 ਕਿਲੋ ਤਿਆਰ ਜੀ, 10 ਕਿਲੋ ਤਿਆਰ ਜੀ।
ਅੱਛਾ, ਤਿਆਰ ਜੀ ਬਿਲਕੁਲ, ਦੋ ਟਾਈਮ ਕੋਈ ਚੋਲੇ, ਹਨਾ?
ਆਪਾਂ ਤਸੱਲੀ ਕਰਾ ਕੇ ਵਿਖਾਵਾਂ ਹਰਪ੍ਰੀਤ ਜੀ, ਥਣ ਥੁਣ ਵਿਖਾਇਆ ਕਰੀ ਵਛੀ
ਠੀਕ ਹੈ। ਆ ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ
ਹਰਪ੍ਰੀਤ ਜੀ, ਐ ਪੀੜੀਆਂ ਵਰਗੇ ਕਿ ਨਹੀਂ, ਇੱਥੇ ਲਾਗੇ ਕਰ ਕਰ ਉਹ ਵੀ ਬਰਾਬਰ ਦੇ ਤੇ ਉਹ ਵੀ ਬਰਾਬਰ ਦੇ, ਜਿਵੇਂ ਕਿ ਇਹਨੇ ਘੜ ਕੇ ਲਾਏ ਹੁੰਦੇ ਮਹਾਰਾਜ ਨੇ।
ਥਣ ਤੇ ਪੂਰਾ। ਠੀਕ ਹੈ, ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ।
ਹਰਪ੍ਰੀਤ ਜੀ,
ਲੈ ਜਿਓ।
ਹਰਪ੍ਰੀਤ ਜੀ ਬਿਊਟੀ ਵੇਖੋ, ਆਏ ਤੇ ਸੁਰਖੀ ਪਾਊਡਰ ਲਾਉਣ ਵਾਲਾ ਹੀ ਹੁਣੇ ਆਈ ਅਜੇ।
ਹਾਂਜੀ, ਸੋਹਣੀ ਹੈ ਵੈੜ। ਠੀਕ ਆ।
ਹਾਂਜੀ, ਇਹ ਨਵਾਈ ਧਵਾਈ ਪਹਿਲਾਂ ਵੇਖੀ ਹਰਪ੍ਰੀਤ ਜੀ, ਫੇਰ ਆਖਿਆ ਵੀ
ਆ ਪਹਿਲਾਂ ਤੁਸੀਂ ਕਿਹਾ ਸੀ ਵੀ ਵੈੜ ਵੇਗੀ ਆ, ਫੇਰ ਇੱਕ ਆ ਨਵੀਂ ਫਿਰ ਲਿਆਂਦੀ ਵੀਰ ਜੀ ਇਹਨਾਂ ਨੇ। ਜਿਹੜੀ ਅੱਜ ਖਾਸ ਵੀਡੀਓ ਪਾਉਣੀ ਸੀ ਉਹ ਪਹਿਲਾਂ ਹੀ ਵੇਗੀ ਸੀ।
ਹਰਪ੍ਰੀਤ ਜੀ ਇਹ ਵੀ ਬਹੁਤ ਨਾਰਿਆ, ਠੰਡੇ ਸੁਭਾਅ ਦੀ ਵੱਛੀ, ਸਫਾਈਆਂ ਵੇਖੋ ਥੱਲੇ।
ਠੀਕ ਆ, ਲੈ ਜਾਓ ਵੀਰ ਜੀ ਫਿਰ ਇੱਕ ਵਾਰੀ ਨੂੰ। ਹੁਣ ਮੌਕੇ ਤੇ ਘਰੇ ਕਿੰਨਾ ਫਿਰ ਪੱਕਾ ਦੁੱਧ ਚਵਾ ਦੋਗੇ? ਦੋ ਟਾਈਮ
ਜਿਹੜਾ ਇੱਥੇ 10 ਕਿਲੋ ਹਰਪ੍ਰੀਤ ਜੀ ਮੈਂ ਦੋ ਟਾਈਮ ਚਵਾ ਦੇਣਾ, ਇੱਥੇ ਚਵਾ ਕੇ ਦਾਂਗੇ ਹਰਪ੍ਰੀਤ ਜੀ, ਆਪਣੀ ਤਸੱਲੀ ਕਰਕੇ।
ਚਵਾ ਦੋਗੇ 10 ਕਿਲੋ? ਕੋਈ ਚੋ ਕੇ ਇੱਥੋਂ ਚੋ ਕੇ ਖੜੇ ਹਨਾ, ਬੱਚੇ ਤੋਂ ਬਿਨਾਂ ਵਾ ਕਈ ਵਾਰੀ ਜਾ ਕੇ ਪਸ਼ੂ ਦਿਲ ਨਾ ਲਾਵੇ ਜਾਂ ਕੁਛ ਨਾ।
ਹਰਪ੍ਰੀਤ ਜੀ ਮੇਰੇ ਤੋਂ ਵੀਡੀਓ ਫੋਟੋਆਂ ਆਈਆਂ ਹੈਗੀਆਂ, ਮੈਂ ਸੈਂਡ ਕਰ ਦੂੰ ਬੱਚੇ ਦੀਆਂ।
ਹਾਂਜੀ, ਤੇ ਆਪਣੇ ਇੱਥੋਂ ਹੀ ਵੇਚ ਚਾਖ ਕੇ ਕੋਈ ਖੜੇ ਹਨਾ।
ਹਾਂ, ਜਿਹੜਾ ਮੇਰਾ ਭੈਣ ਭਰਾ ਹਾਂ ਉਹਦਾ ਹੈਗਾ ਬਹੁਤ ਸੁਭਾਅ ਠੰਡੇ ਦੀ।
ਠੀਕ ਆ।
ਹਾਂਜੀ
ਬਾਕੀ ਉਸ ਤਰ੍ਹਾਂ ਕਰੀ ਜਿੱਥੇ ਖਿਲਾਰਦੀ ਉੱਥੇ ਖਲੋ ਜਾਂਦੀ ਆ।
ਹਾਂਜੀ,
ਚਵਾ ਜਿਹੜਾ ਵੀਰ ਜੀ ਹੁਣੀ ਕਹਿੰਦੇ ਕਿ ਇਹਦਾ ਦਿਖਾ ਦਈਏ, ਪਤਾ ਲੱਗ ਜਾਂਦਾ। ਜੂੜ ਇੱਕ ਵਾਰੀ ਇਹਨਾਂ ਥੱਲੇ ਪਾ ਲਈਦਾ ਵਾ ਜਿਸ ਤਰ੍ਹਾਂ ਗਜਾਈ ਹੈ।
ਆ ਵੀ ਉਹ ਲੋੜ ਨਹੀਂ, ਉਹਦਾ ਘਰ ਵਾਲੇ ਪਾਉਂਦੇ, ਮੈਂ ਤਾਂ ਪਾ ਲਿਆ।
ਬਾਕੀ ਮੱਖੀ ਮੱਛਰ ਦਾ ਟਾਈਮ ਹੁੰਦਾ ਇਸ ਵੇਲੇ, ਉਹਦੇ ਕਰਕੇ ਪਾ ਹੀ ਲੈਣਾ ਚਾਹੀਦਾ ਵਾ। ਚਵਾ ਹੀ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ ਹੈ,
ਸਾਨੂੰ ਯਾਰ ਵੀਰੇ ਕਿੱਥੇ ਕਿੱਥੇ ਲੱਗਾ ਤੇ ਚਵਾਈ ਵੇ
ਦਿਖਾ ਦਈਏ ਵੀਰ ਜੀ ਚਵਾ ਫਿਰ। ਟਾਈਮ ਹੁਣ ਸ਼ਾਮ ਦੇ 7 ਵਜੇ ਆ ਜਿਹੜੇ, ਬਾਕੀ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ। ਚਵਾ ਜਿਹੜਾ ਬਿਲਕੁਲ ਵਧੀਆ ਲੱਗਾ, ਉਸ ਤਰ੍ਹਾਂ ਹੈਗੀ ਪੂਰੀ ਸੀਲ ਹੈ, ਜਿੱਥੇ ਖਲੋ ਗਈ ਉੱਥੇ ਹੀ ਖਲੋ ਗਈ ਹੈ। ਤੇ ਹੈਗੀ ਥੋੜੀ ਨਿੱਗਰ ਬਹਾਨੇ ਦੀ ਆ ਉਸ ਤਰ੍ਹਾਂ।
ਆ ਵੀਰੇ, ਚਵਾਈ ਦੇ ਕਿਆ ਬਾਤ ਲੱਗੀ।
ਹਾਂ, ਦੇਖ ਸਕਦੇ ਚਵਾਈ ਜਿਹੜੀ ਚੰਗੀ ਲੱਗੀ ਹੈ। ਬਾਲਟੀ ਭਾਵੇਂ ਥੱਲੇ ਰੱਖ ਕੇ ਚੋਵੋ, ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਵੋ। ਇੱਕ ਵਾਰੀ ਆਹ ਦੇਖ ਸਕਦੇ ਦੂਰ ਤੋਂ। ਇਹਦੇ ਆਪਾਂ ਵੈਸੇ ਤੁਹਾਨੂੰ ਚਵਾ ਹੀ ਦਿਖਾਉਂਦੇ ਆ ਬਸ ਕਿ ਹਾਂ ਕਿੱਦਾਂ ਦਾ ਚਵਾ ਵਾ ਜਿਹੜਾ ਇਹਦਾ, ਠੰਡੀ ਸੀਲ ਆ ਕੀ ਆ। ਬਾਕੀ ਤੁਸੀਂ ਜਿੰਨੇ ਵੀ ਖੜਨੀ ਆ ਆਪਣੀ ਦੋ ਟਾਈਮ ਚੋ ਕੇ ਹੀ ਖੜਨੀ ਆ ਇੱਥੋਂ, ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ, ਕਈਆਂ ਦੀ ਵੱਧ ਹੁੰਦੀ ਤੇ ਕਈਆਂ ਦੀ ਘੱਟ ਹੁੰਦੀ ਆ, ਤੇ ਪਹਿਲਾਂ ਹੀ ਆਪਣੀ ਚੁਆਈ ਕਰਕੇ ਖੜੋ। ਬਾਕੀ ਹੈਗੀ ਜਿਹੜੀ ਨਿੱਗਰ ਬਹਾਨੇ ਦੀ ਆ, ਉਸ ਤਰ੍ਹਾਂ ਦੁੱਧ ਦੀ ਜਿਹੜੀ ਬਾਲਟੀ ਭਰਦੇ ਲੱਗੀ ਆ ਤੇ ਥੱਲੇ ਪੂਰੀ ਨਿੱਗਰ ਦੀ।
ਅਭੀ ਉਹ ਜੀ ਨਹੀਂ ਗੱਲਬਾਤ, ਜਿੱਦਾਂ ਮਰਜ਼ੀ ਹੱਥ ਹੁੱਥ ਲਾਈ ਜਾਵੇ।
ਠੀਕ ਆ,
ਹਾਂ, ਉਹ ਰੱਸੀ ਉਦਾਂ ਪਾਈ ਆ।
ਹਾਂਜੀ।
ਆ ਯਾਰ ਵੀ ਮੱਛੀ ਦੁੱਧ ਕਰਨਾ ਹੈ।
ਬਾਕੀ ਗਾੜੀ ਹੁਣ ਰਮਾਨ ਨਾਲ ਖਲੋਤੀ ਜਿਹੜੀ ਗਾਲੀ ਪਈ ਹੈ। ਠੀਕ ਹੈ ਜੀ। ਆ ਬੜੇ ਰਮਾਨ ਨਾਲ ਫਿਰ ਜੂੜ ਵੀ ਖੋਲ ਲੈਣ।
ਹਰਪ੍ਰੀਤ ਉਹ ਜੂੜ ਤੇ ਪਾਇਆ ਉਦਾਂ ਵੈਸੇ ਵੀ ਮੱਖੀ ਮੁੱਖੀ ਕਰਕੇ ਕੋਈ ਉਹੋ ਜਿਹੀ ਗੱਲਬਾਤ ਨਹੀਂ।
ਠੀਕ ਹੈ ਜੀ।
ਹਾਂ, ਜਿੱਦਾਂ ਮਰਜ਼ੀ ਭੈਣ ਭਰਾ ਕੋਈ ਆਪਦੀ ਚੋਵੇ, ਦੋ ਟਾਈਮ ਤਸੱਲੀ ਕਰਕੇ ਖੜੇ ਹਰਪ੍ਰੀਤ ਜੀ।
ਠੀਕ ਹੈ। ਠੀਕ ਹੈ।
ਹਾਂ, ਪਰ ਸੋਹਣਾ ਆ।
ਚਲੋ ਫਿਰ ਇੱਕ ਆਹ ਦੇਖ ਸਕਦੇ ਆ ਜਿਹੜਾ ਦੁੱਧ ਹੋਇਆ ਜੀ। ਬਾਕੀ ਇਹ ਤੇ ਆਪਾਂ ਸਿਰਫ ਚਵਾ ਹੀ ਤੁਹਾਨੂੰ ਇੱਕ ਹਿਸਾਬ ਦਾ ਦਿਖਾਇਆ ਵਾ, ਬਾਕੀ ਦੁੱਧ ਲਈ ਤੁਸੀਂ ਚਵਾਈ ਆਪਣੀ ਖੜੇ।
ਹਰਪ੍ਰੀਤ ਵਿਖਾਇਓ, ਥੱਲੇ ਝੜ ਗਈ ਵੱਛੀ ਮਾੜੀ।
ਥੱਲਿਓਂ ਜਿਹੜੀ ਪੂਰੀ ਖਾਲੀ ਹੋ ਗਈ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਹਰਪ੍ਰੀਤ ਜੀ 28,000 ਦੀ ਦੇ ਦੀ,
28,000 ਦੀ। ਵਿੱਚੋਂ ਕਰ ਦਈਏ ਮਾਨਤਾਨ ਹੋਰ 26,000 ਦੀ ਕਿ ਮੌਕੇ ਤੇ ਹੋਰ ਕਰ ਦੋਗੇ?
ਦੋ ਹੀ ਕਰ ਦਿਓ, ਆਪ ਹੀ ਕਰਾ ਲਓ ਜੋ ਕਰਾਉਣਾ, ਦੇ ਦਾਂਗੇ ਹਰਪ੍ਰੀਤ ਜੀ।
ਪੂਰੇ 25 ਦੀ ਦੇ ਦਈਏ ਫਿਰ। ਤੇ ਦੁੱਧ 10 ਕਿਲੋ ਘਰੋਂ ਚਵਾ ਦੋਗੇ ਹੁਣ।
ਹਰਪ੍ਰੀਤ ਚਵਾ ਕੇ ਦਾ ਨਵੀਂ ਵੱਛੀ ਆ, ਮੂੰਹ ਅਜੇ ਮੂੰਹੋਂ ਚੌਕੀ ਹਰਪ੍ਰੀਤ ਜੀ, ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਵੀ ਕੋਈ ਚਵਾਈ ਕਰਕੇ ਖੜੇ। ਅੱਛਾ, ਠੀਕ ਆ।
ਇੱਥੇ ਆਵੇ ਮੇਰਾ ਭੈਣ ਭਰਾ ਵੇਖ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਨਿੱਕੀ ਵੱਛੀ ਨਹੀਂ ਹਰਪ੍ਰੀਤ ਜੀ, ਪੂਰੀ ਵਹਿੜ ਆ।
ਕੱਦ ਕਾਠ ਚੰਗਾ ਵਾ ਤੇ ਇਹ ਆ ਵੀ
ਹਾਂ, ਗਾਂ ਰੁਪਈਆਂ ਵਾਲੀ ਹੈ। ਗਾੜੀ ਛਾਲੇ ਚੱਲ ਪੈਣੇ ਹਰਪ੍ਰੀਤ ਜੀ, 12-13 ਕਿਲੋ ਇਹਨੂੰ ਕੀ ਆਦਾ।
ਚੰਗੀ ਫੈਟ ਵਾਲੀ ਆ। ਹਾਂਜੀ ਹਾਂਜੀ, ਤੇ ਠੀਕ ਹੈ ਜੀ।
ਹਾਂਜੀ, ਗਾਂ ਛਾਲੇ ਚੱਲ ਪੈਣੇ।